ਅੱਜ ਸਾਡੇ ਬੱਚਿਆਂ ਨੂੰ ਗਾਣੇ ਤੇ ਬਹੁਤ ਆਉਂਦੇ ਨੇ, ਪਰ ਨਹੀਂ ਪਤਾ ਵੀ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਕ੍ਰਾਂਤੀ, ਸਭ ਤੋਂ ਵੱਡੀ ਕੁਰਬਾਨੀ, ਸਭ ਤੋਂ ਵੱਡਾ ਇਤਿਹਾਸ, ਸਭ ਤੋਂ ਵੱਡੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਸ਼ਹਾਦਤ ਹੋਈ ਹੈ ਅੱਜ ਤੇ ਯੂ ਐਨ ਓ। ਅੱਜ ਉਹ ਯੂ ਐਨ ਓ ਕਿੱਥੇ ਹੈ? ਜਿੱਥੇ ਸਾਰੇ ਦੇਸ਼ਾਂ ਦੀ ਸਾਂਝੀ ਪੰਚਾਇਤ ਹੈ, ਉਹਨੂੰ ਯੂ ਐਨ ਓ ਕਹਿੰਦੇ ਆ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ। ਪਰ ਕਿਹਨੂੰ ਦੱਸੀਏ, ਅਸੀਂ ਵੀਹਵੀਂ ਸਦੀ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਹਜੇ ਸ਼ੁਰੂ ਕੀਤੀ ਹੈ। ਇੱਥੇ ਗੁਰੂ ਨਾਨਕ ਦੇ ਘਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਖਾਤਰ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ, ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਨੇ ਆਪਣੇ ਸੀਸ ਦੇ ਦਿੱਤੇ ਆ, ਆਪਣੇ ਸਿਰ ਦੇ ਦਿੱਤੇ ਆ। ਅੱਜ ਮਨੁੱਖੀ ਅਧਿਕਾਰਾਂ ਦੀ ਗੱਲ ਕਿੱਥੇ ਹੋ ਰਹੀ ਆ ਜੀ? ਮਨੁੱਖੀ ਅਧਿਕਾਰਾਂ ਦੀ ਗੱਲ, ਮਨੁੱਖੀ ਲੋੜਾਂ ਦੀ ਗੱਲ ਤੇ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਜੇ ਸਾਂਝਾ ਉਪਦੇਸ਼ ਕਿਤੋਂ ਮਿਲਿਆ, ਉਹ ਅਨੰਦਪੁਰ ਸਾਹਿਬ ਦੀ ਧਰਤੀ ਸੀ, ਜਿੱਥੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਦਿੱਲੀ ਜਾਂਦੇ ਨੇ। ਅੱਜ ਕਿਹੜਾ ਬੱਚਾ ਹੈ ਜਿਹਨੂੰ ਤਿੰਨ ਸਿੱਖਾਂ ਦੇ ਨਾਂ ਪਤਾ ਹੋਣ? ਅੱਜ ਆਹ ਲੋੜ ਹੈ ਜੀ ਸਾਡਾ ਵਿਰਸਾ। ਭਾਈ ਮਤੀ ਦਾਸ ਦਾ ਨਾਂ ਚੇਤੇ ਕਰੋ। ਭਾਈ ਦਿਆਲਾ ਕੌਣ ਹੈ?
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ।